ਆ ਦੋਸਤੋ, ਅਸੀਂ ਡੌਂਕੀ ਲਾ ਕੇ ਪਹੁੰਚੇ ਆਂ। ਰਾਹ 'ਚ ਸਾਨੂੰ ਜਾ ਕੇ ਜਿਹੜਾ ਡੌਂਕਰ ਏ, ਉਹਨੇ ਸਾਨੂੰ ਦੱਸੀ ਇਹ ਗੱਲ ਵੀ ਆਹ ਜਿਹੜੇ ਮੁੰਡੇ ਰਾਹ 'ਚ ਮਰ ਗਏ, ਕਿਸੇ ਹਮਦਰਦ ਨੇ ਉਹਨਾਂ ਨੂੰ ਰਾਹ 'ਚ ਹੀ ਲੱਕੜਾਂ ਪਾ ਕੇ ਸਾੜ ਦਿੱਤਾ। ਆਹ ਤੁਹਾਡੇ ਪਿੱਛੇ ਤੁਸੀਂ ਵੇਖ ਸਕਦੇ ਜੇ, ਕੁਛ ਇਹੋ ਜਿਹੀਆਂ ਤਸਵੀਰਾਂ ਨੇ, ਤੁਹਾਨੂੰ ਵਿਖਾ ਨਹੀਂ ਸਕਦੇ, ਜਿਹੜੇ ਇਹੋ ਜਿਹੇ ਦ੍ਰਿਸ਼ ਨੇ, ਜਿਹੜੇ ਏਜੰਟਾਂ ਨੇ, ਜਿਹੜੇ ਮਾਵਾਂ ਨੂੰ ਪਤਾ ਹੀ ਨਹੀਂ ਸਾਡੇ ਪੁੱਤਰ ਕਿੱਥੇ ਗਏ ਨੇ।
ਮੇਰੇ ਵੀਰੋ, ਹੱਥ ਜੋੜਦੇ ਏਜੰਟਾਂ ਨੂੰ, ਸਾਰਿਆਂ ਨੂੰ, ਮਾਵਾਂ ਦੇ ਪੁੱਤ, ਮਾਵਾਂ ਦੀਆਂ ਕੁੱਖਾਂ ਨਾ ਉਜਾੜੋ। ਤੁਸੀਂ ਆਣਾ ਚਾਹੁੰਦੇ ਨਾ ਇੰਡੀਆ ਤੇ, ਪੈਸੇ ਵੱਧ ਲਾ ਲਓ, ਪੱਕੇ ਪੇਪਰਾਂ ਪਰ ਆਓ, ਪੱਕੇ ਕੰਮਾਂ 'ਚ ਆਓ। ਮੇਰੇ ਵੀਰੋ, ਆਹ ਦੇਖ ਲਓ, ਕਿਸੇ ਮਾਵਾਂ ਦੇ ਵੀਰ, ਕਿਸੇ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਮਾਵਾਂ ਦੇ ਪੁੱਤ ਦੇਖ ਲਓ। ਇਹ ਤਾਂ ਕੋਈ ਚੰਗਾ ਏਜੰਟ ਹੋਣਾ ਵਿਚਾਰਾ ਜਿਹੜਾ ਡੌਂਕਰ ਜਿਹੜਾ ਇਹਨਾਂ ਨੂੰ ਇੱਥੇ ਸੰਸਕਾਰ ਕਰ ਗਿਆ। ਕਈ ਤੁਹਾਨੂੰ ਦ੍ਰਿਸ਼ ਨਹੀਂ ਦਿਖਾ ਸਕਦੇ, ਕਈ ਵੀਰਾਂ ਦੇ ਵਿਚਾਰੇ ਕੀੜੇ, ਲਾਸ਼ਾਂ ਪਈਆਂ, ਹੱਡਾਂ 'ਤੇ ਕੀੜੇ ਚੱਲ ਰਹੇ। ਕਿਆ ਦੱਸੀਏ ਵੀਰੇ, ਅਸੀਂ ਤੁਹਾਨੂੰ ਖੁਦ ਨਹੀਂ ਦਿਖਾ ਸਕਦੇ। ਸਾਨੂੰ ਦੇਖ ਕੇ ਨਾ ਤੁਹਾਨੂੰ ਮੈਂ ਨਹੀਂ ਯਾਰ ਦੱਸ ਸਕਦਾ।
ਬਾਕੀ ਨਾ ਜੇ ਅਗਰ ਉਹ ਤੁਹਾਨੂੰ ਚੀਜ਼ਾਂ ਵਿਖਾਈਏ ਨਾ, ਸਾਡੇ ਤੋਂ ਖੁਦ ਨਹੀਂ ਵੇਖੀਆਂ ਗਈਆਂ ਉਹ ਚੀਜ਼ਾਂ। ਹਕੀਕਤ ਦੱਸਣ ਡਏ ਆਂ, ਜਿਹੜੇ ਮਾਵਾਂ ਦੇ ਪੁੱਤਰ ਨਾ, ਜਿਹੜੇ ਏਡੇ ਚਾਵਾਂ ਨਾਲ ਮਾਵਾਂ ਨੇ ਪੁੱਤਰ ਪਾਲੇ ਹੁੰਦੇ ਨੇ, ਤੇ ਉਹਨਾਂ ਦਾ ਆਹ ਹਾਲ ਹੁੰਦਾ। ਕੋਈ ਅੱਧ ਸੜੇ ਇੱਥੇ ਪਏ ਨੇ, ਕੋਈ ਅੱਧ ਸੜੇ ਕੀੜਿਆਂ ਨਾਲ ਕਿੱਥੇ ਪਏ ਨੇ, ਕੋਈ ਕਿੱਥੇ ਪਏ ਨੇ, ਕੁਝ ਅਮਰੀਕਾ ਪਹੁੰਚ ਗਏ। ਯਾਰ, ਇੰਨਾ ਕਿੰਨਾ ਕੁ ਆਪਣੇ ਦੇਸ਼ ਨਾਲੋਂ ਦਿਲ ਟੁੱਟ ਗਿਆ, ਜਿਹੜਾ ਆਪਾਂ ਡੌਂਕੀਆਂ ਦੇ ਵਿੱਚ ਆਪਣੇ ਮਾਵਾਂ ਦੇ ਪੁੱਤਰ ਮਰਦੇ ਪਏ ਨੇ।
ਤੇ ਮੈਂ ਇੱਕ ਸਰਕਾਰਾਂ ਅੱਗੇ ਬੇਨਤੀ ਕਰਦਾ, ਚਾਹੇ ਸਾਰੀਆਂ ਸਰਕਾਰਾਂ ਏ ਪੰਜਾਬ ਦੀਆਂ, ਚਾਹੇ ਇੰਡੀਆ ਦੀਆਂ, ਹੱਥ ਜੋੜਦਾ ਮੈਂ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਬਚਾ ਲਓ। ਪਹਿਲਾ ਨਸ਼ਿਆਂ ਤੇ ਬਚਾ ਲਓ, ਦੂਜਾ ਜਿਹੜੀ ਤੁਸੀਂ ਗੰਦੀ ਪੋਲਿਟਿਕਸ ਖੇਲਦੇ ਤੇ ਨੌਜਵਾਨਾਂ ਨੂੰ ਦੇਸ਼ ਚੋਂ ਬਾਹਰ ਜਾਣ ਲਈ ਮਜਬੂਰ ਕਰਦੇ, ਉਹਨੂੰ ਬਚਾ ਲਓ। ਤੇ ਤੁਸੀਂ ਸਾਰੇ ਇਕਜੁੱਟ ਇਕੱਠੇ ਹੋ ਜਾਓ, ਠੀਕ ਹੈ? ਤੇ ਸਾਨੂੰ ਇਹਨਾਂ ਦੇਸ਼ਾਂ 'ਚ ਐਵੇਂ ਡੌਂਕੀਆਂ ਲਾ ਕੇ ਨਹੀਂ ਆਣਾ ਪੈਣਾ, ਠੀਕ ਹੈ? ਹੱਥ ਜੋੜਦੇ।
ਬਾਕੀ ਨਾ ਇਹ ਵੀਡੀਓ ਸਭ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ, ਹੋ ਸਕਦਾ ਕਿਸੇ ਮਾਂ ਦੇ ਪੁੱਤਰ ਦੀ ਜਾਨ ਬਚ ਜਾਵੇ, ਉਹ ਇਹ ਗਲਤ ਰਾਹ ਨਾ ਚੁਣੇ, ਇਹ ਗਲਤ ਪਾਸੇ ਜਾਣ ਵਾਸਤੇ। ਹੋ ਸਕਿਆ ਕਿਸੇ ਮਾਂ ਦਾ ਪੁੱਤਰ ਬਚ ਜਾਵੇ। ਤੇ ਅਗਰ ਪੰਜਾਬ ਦੇ ਵਿੱਚ ਹੀ ਰੋਜ਼ਗਾਰ ਚੰਗੇ ਮਿਲਣ ਤੇ ਪੰਜਾਬੀਆਂ ਨੂੰ ਇੱਥੇ ਬਾਹਰ ਧੱਕੇ ਜੰਗਲਾਂ 'ਚ ਖਾਣ ਦੀ ਲੋੜ ਨਾ ਪਵੇ। ਤੇ ਧੰਨਵਾਦ ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਕਿਸੇ ਦੀ ਜ਼ਿੰਦਗੀ ਬਚ ਸਕੇ।
ਤੇ ਪੰਜਾਬੀ ਪੈਰਿਸ ਤੇ NRI ਪਿੰਡਾਂ ਵਾਲੇ ਪੇਜ ਵੱਧ ਤੋਂ ਵੱਧ ਲਾਈਕ ਕਰੋ ਤੇ ਆਪਾਂ ਤੁਹਾਨੂੰ ਐਦਾਂ ਹੀ ਦਿਖਾਉਂਦੇ ਰਵਾਂਗੇ ਜੋ ਕੁਝ ਵੀ ਸੱਚਾਈ ਹੈ। ਜਿੱਥੇ ਤੱਕ ਵਰਲਡ ਦਾ ਕੋਈ ਮੀਡੀਆ ਨਹੀਂ ਪੁੱਜਿਆ, ਉੱਥੇ ਤੁਹਾਡੇ ਦੋਨੇ ਪੇਜ ਪੁੱਜੇ, ਪੰਜਾਬੀ ਪੈਰਿਸ ਤੇ NRI ਪਿੰਡਾਂ ਵਾਲੇ। ਤੇ ਮੇਰੇ ਵੀਰੋ, ਇਹ ਦੇਖ ਲਓ, ਇਹ ਵੀਰੋ ਉੱਪਰ ਤੇ ਡਿੱਗੇ ਸੀਗੇ, ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਆਹ ਦੇਖੋ ਪਹਾੜੀ ਹੈ, ਉੱਥੋਂ ਡਿੱਗੇ ਤੇ ਇੱਥੋਂ ਚੱਕੇ ਨਹੀਂ ਉਹਨੇ, ਇੱਥੇ ਹੀ ਸਾੜ ਤੇ ਦੋ ਵੀਰ।
ਐਦਾਂ ਈ ਲਕੜਾਂ ਸੁੱਟ ਕੇ ایتھے ای ਸਾੜ ਦਿੱਤੇ।
ਦੇਖੋ।
ਦੁਨੀਆ ਦਾ ਆਪਣੇ ਕਹਿੰਦੇ ਨੇ ਇੰਡੀਆ ਦਾ ਮੀਡੀਆ ਬੜਾ ਵੱਡਾ ਐ, ਇੱਥੋਂ ਤੱਕ ਕਿਉਂ ਨਹੀਂ ਪਹੁੰਚਿਆ ਮੀਡੀਆ ਫਿਰ?
ਅੱਧ ਜਲੇ ਵਿਚਾਰੇ ਪਏ। ਉਹ ਇੰਡੀਆ ਦਾ ਮੀਡੀਆ ਵੀਰਿਆ ਵਿਕਾਊ ਐ, ਜਿਵੇਂ ਬਾਂਦਰ ਨੂੰ ਡੁਗ ਡੁਗੀ ਵਜਾਉਂਦੇ ਨਾ, ਐਦਾਂ ਨੱਚਦਾ ਉਹ। ਮਰ ਜਾਓ ਤੁਸੀਂ ਮੀਡੀਆ ਤੇ ਵਿੱਚੇ ਪੋਲੀਟੀਸ਼ੀਅਨ।
ਤੇ ਬਾਕੀ ਆ NRI ਪਿੰਡਾਂ ਵਾਲੇ ਤੇ ਪੰਜਾਬੀ ਪੈਰਸ ਵਾਲੇ ਇੱਥੋਂ ਤੱਕ ਪਹੁੰਚੇ ਨੇ ਤੇ ਸਾਰਿਆਂ ਨੂੰ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।